PB Today channel ਦੇ ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪਿੰਡ ਮੱਲਾਬੇਦੀਆਂ ਵਿਖੇ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਅਸਥਾਨ ਕੁੱਲਾ ਸਾਹਿਬ ਵਿਖੇ ਨਵੀਂ ਇਮਾਰਤ ਬਣਾਈ ਜਾ ਰਹੀ ਹੈ, ਜਿਸ ਦਾ ਨੀਂਹ ਪੱਥਰ ਬਾਬਾ ਕਸ਼ਮੀਰ ਸਿੰਘ ਜੀ ਨੇਕੀ ਵਾਲੇ ਮੰਨਣਹਾਨਾ ਅਤੇ ਬਾਬਾ ਬਲਵੰਤ ਸਿੰਘ ਜੀ ਭਰੋ ਮਜਾਰੇ ਵਾਲਿਆਂ ਵੱਲੋਂ ਆਪਣੇ ਕਰ ਕਮਲਾਂ ਨਾਲ ਰੱਖਿਆ ਗਿਆ। ਇਸ ਤੋਂ ਪਹਿਲਾਂ ਬਾਬਾ ਜੀ ਵੱਲੋਂ ਸਰਬੱਤ ਦੇ ਭਲੇ ਅਤੇ ਆਰੰਭੇ ਗਏ ਕਾਰਜ ਦੀ ਸਹੀ ਸਲਾਮਤ ਸੰਪੂਰਨਤਾ ਲਈ ਅਰਦਾਸ ਕੀਤੀ ਗਈ, ਜਿਸ ਉਪਰੰਤ ਇੱਟਾਂ ਰੱਖ ਕੇ ਇਮਾਰਤ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਅਸਥਾਨ ਕੁੱਲਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਬੰਸ ਸਿੰਘ ਮੱਲਾਬੇਦੀਆਂ ਨੇ ਦੱਸਿਆ ਕਿ ਸ਼ੁਰੂ ਕੀਤੀ ਗਈ ਇਮਾਰਤ ਉੱਪਰ ਕਰੀਬ ਚਾਲੀ ਲੱਖ ਰੁਪਏ ਖਰਚ ਆਉਣ ਦਾ ਅਨੁਮਾਨ ਹੈ, ਜਦਕਿ ਨਕਸ਼ੇ ਮੁਤਾਬਕ ਪੂਰੀ ਇਮਾਰਤ ਉੱਪਰ ਇੱਕ ਕਰੋੜ ਤੋਂ ਵੱਧ ਰਕਮ ਖਰਚ ਹੋਵੇਗੀ, ਜਿਸ ਕਰਕੇ ਉਹਨਾਂ ਦਾਨੀ ਸੱਜਣਾਂ ਨੂੰ ਇਸ ਕਾਰਜ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾਉਣ ਦੀ ਬੇਨਤੀ ਕੀਤੀ। ਇਸ ਮੌਕੇ ਮਜਾਰਾ ਨੌ ਆਬਾਦ ਵਿਖੇ ਸੁਸ਼ੋਭਿਤ ਰਾਜਾ ਸਾਹਿਬ ਜੀ ਦੇ ਅਸਥਾਨ ਦੀ ਪ੍ਰਬੰਧਕ ਕਮੇਟੀ ਤੋਂ ਇਲਾਵਾ ਪਿੰਡ ਦੇ ਬਹੁਤ ਸਾਰੇ ਪਤਵੰਤੇ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਆਰੰਭਤਾ ਦੀ ਪੂਰੀ ਰਿਪੋਰਟ।
ਬੋਲੋ ਜੀ।
ਸ਼੍ਰੀ ਵਾਹਿਗੁਰੂ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ। ਬੋਲੋ ਜੀ।
ਸ਼੍ਰੀ ਵਾਹਿਗੁਰੂ ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਅਨੇਕੋ ਤੀਰਥਾਂ ਹੋਈਆਂ ਚੌਂਕੀਓ ਧਰਮ ਕਾ ਜੈ ਜੈਕਾਰ। ਮਤ ਨੀਵਾਂ ਮਤ ਉੱਚੀ ਮਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਅੰਤਰ।
ਕਰ ਭਲੀ।
ਰਾਜਾ ਬਲੀ।
ਕਰ ਭਲੀ।
ਆ ਫੜ ਲਿਓ ਜੀ ਆਪ।
ਆ ਗਿਆ ਜੀ ਮੇਨ ਗੇਟ, ਜਿਹੜਾ ਬਾਹਰਲਾ ਮੇਨ ਗੇਟ ਆਣਾ ਜੀ। ਅਤੇ ਇੱਥੇ ਆਪਣੇ ਰਾਜਾ ਸਾਹਿਬ ਦਾ ਨਾਮ ਆ ਗਿਆ, ਪਲੱਸ ਆਪਣੇ ਗੁਰਦੁਆਰਾ ਸਾਹਿਬ ਦਾ ਨਾਮ ਆ ਗਿਆ, ਗੁਰਦੁਆਰਾ ਕੁੱਲਾ ਸਾਹਿਬ ਮੱਲਾਂ ਬੇਦੀਆਂ। ਅਤੇ ਇੱਥੋਂ ਆਪਣੀ ਐਂਟਰੀ ਹੈ ਜੀ। ਅਤੇ ਆਹ ਆ ਗਿਆ ਜੀ ਆਪਣਾ ਬਾਉਂਡਰੀ ਵਾਲ ਦਾ ਡਿਜ਼ਾਈਨ ਜੀ। ਬਾਉਂਡਰੀ ਵਾਲ ਦੇ ਵਿੱਚ ਪਿੱਲਰ ਲੱਗ ਗਏ ਜੀ ਅਤੇ ਨਾਲੇ ਥੋੜ੍ਹਾ ਜਾਲੀ ਦਾ ਕੰਮ ਆ ਗਿਆ। ਇਹ ਆ ਇੱਕ ਆਪਣੇ ਕੋਲ ਇੱਥੇ ਆ ਵਾਸ਼ਰੂਮ ਆ ਗਏ ਜੀ, ਜਿਹੜੇ ਆਪਾਂ ਮੂਹਰੇ ਕਹਿੰਦੇ ਸੀ ਬਣਾਉਣ ਵਾਸਤੇ, ਉਹ ਬਾਥਰੂਮ ਬਣ ਗਏ। ਪਲੱਸ ਇਹਦੇ ਨਾਲ ਆ ਬਾਉਂਡਰੀ ਵਾਲ ਦਾ ਡਿਜ਼ਾਈਨ ਦੂਜੇ ਪਾਸੇ ਵੀ ਸੜਕ ਦੇ ਨਾਲ ਨਾਲ ਬਣ ਗਿਆ ਜੀ।
ਤੇ ਇਹ ਆ ਗਈ ਜੀ ਆਪਣੀ ਮੇਨ ਬਿਲਡਿੰਗ ਜਿਹੜੀ ਆ ਰਾਜਾ ਸਾਹਿਬ ਮਹਾਰਾਜ ਦੀ ਗੁਰਦੁਆਰਾ ਸਾਹਿਬ ਦੀ, ਇਹ ਬਿਲਡਿੰਗ ਆ ਗਈ ਜੀ ਮੇਨ। ਆਹ ਆਪਣੇ ਕੋਲ ਦੋ ਪਿੱਲਰ ਆਪਾਂ ਲਾਏ ਜਿਹੜੇ ਅੱਠ ਭੁਜੇ, ਉਹਦੇ ਉੱਤੇ ਥੋੜ੍ਹਾ ਟਾਈਲ ਵਰਕ ਆ ਗਿਆ। ਤੇ ਆਹ ਮੂਹਰੇ ਆਪਣੇ ਕੋਲ ਐਂਟਰੀ ਦੇ ਸਟੈਪ ਆ ਗਏ ਜਿੱਥੋਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਨਾ। ਇੱਥੇ ਆ ਚਲਾ ਸਾਹਿਬ ਆ ਗਿਆ ਜਿੱਥੇ ਪੈਰ ਸੁੱਚੇ ਕਰਕੇ ਆਪਾਂ ਅੰਦਰ ਗੁਰਦੁਆਰੇ ਜਾਣਾ ਜੀ। ਤੇ ਆਹ ਆਪਣੇ ਕੋਲ ਆ ਗਿਆ ਜੀ ਇੱਥੇ ਜੀ ਨਿਸ਼ਾਨ ਸਾਹਿਬ ਦਾ ਥੜਾ ਸਾਹਿਬ, ਜਿੱਥੇ ਦੇ ਨਿਸ਼ਾਨ ਸਾਹਿਬ ਲੱਗਣਾ। ਤੇ ਆਹ ਐਂਟਰੀ ਆ ਗਈ ਜੀ ਆਪਣੇ ਕੋਲ ਦੂਜੇ ਪਾਸੇ, ਪਿੱਛੇ ਪਾਸੇ ਹਾਲ ਵਾਲੇ ਪਾਸੇ, ਪੌੜੀਆਂ ਵਾਲੇ ਪਾਸੇ ਜਾਣ ਵਾਸਤੇ ਇੱਥੇ ਐਂਟਰੀ ਆ ਗਈ ਜੀ। ਤੇ ਇੱਥੇ ਆ ਜਿਹੜੀ ਜਗ੍ਹਾ ਆਪਣੇ ਕੋਲ ਪਈ ਹੈ ਜੀ, ਇਸ ਜਗ੍ਹਾ 'ਤੇ ਅਸੀਂ ਆਹ ਫਾਊਂਟੇਨ ਚਾਹੁੰਦੇ ਸੀ ਵੀ ਇੱਥੇ ਇੱਕ ਕੋਈ ਫਾਊਂਟੇਨ ਆ ਜਾਂਦਾ ਵਿਚਕਾਰ ਉਹਦੇ, ਤੇ ਉਹ ਥੋੜ੍ਹਾ ਸੋਹਣੀ ਲੱਗਦੀ ਬਿਲਡਿੰਗ ਦੇ ਵਿੱਚ ਲੱਗਿਆ ਹੋਇਆ, ਗੁਰਦੁਆਰਾ ਸਾਹਿਬ ਦੇ ਵਿੱਚ ਲੱਗਾ ਉਰੇ ਸੋਹਣਾ ਲੱਗਣਾ। ਤੇ ਆਹ ਪਿੱਛੇ ਆ ਬਰਾਂਡਾ ਆ ਗਿਆ ਜੀ, ਇਸ ਬਰਾਂਡੇ ਦੇ ਵਿੱਚੋਂ ਪੌੜੀ ਚੜ੍ਹਨੀ ਹੈ ਜੀ ਉੱਤੇ ਜਾਣ ਵਾਸਤੇ, ਇਸ ਹਾਲ ਉੱਪਰ ਹਾਲ 'ਚ ਜਾਣ ਵਾਸਤੇ। ਆਹ ਹਾਲ ਦੇ ਮੂਹਰੇ ਇੱਥੋਂ ਬਾਹਰ ਆ ਕੇ ਜੀ ਆਹ ਮੂਹਰੇ ਬਰਾਂਡਾ ਬਣ ਗਿਆ। ਤੇ ਆਹ ਹਾਲ ਦੀ ਸਾਈਡ ਦੀਵਾਰ ਆ ਗਈ ਜਿੱਥੇ ਸਾਈਡ 'ਤੇ ਵਿੰਡੋਆਂ ਲੱਗ ਗਈਆਂ ਰੋਡਾਂ ਦੇ ਰੋਡ ਦੇ ਨਾਲ ਨਾਲ। ਤੇ ਉੱਤੇ ਮੇਨ ਜਿੱਥੇ ਥੱਲੇ ਇਸ ਹਾਲ ਦੇ ਵਿੱਚ ਬਾਬਾ ਜੀ ਦਾ ਸਰੂਪ ਰੱਖਣਾ, ਉਹਦੇ ਉੱਤੇ ਇੱਕ ਆਹ ਵੱਡਾ ਗੁੰਬਦ ਆ ਗਿਆ ਛੱਤ ਦੇ ਉੱਤੇ ਜੀ। ਆਹ ਹੈ ਜੀ ਆਪਣੀ ਹੁਣ ਮੇਨ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਪਿੰਡ ਮੱਲਾਂ ਬੇਦੀਆਂ ਜੀ।
ਜੈ ਰਾਜਾ ਸਾਹਿਬ ਮੱਲਾਬੇਦੀਆਂ ਸਾਰੀ ਸੰਗਤ ਨੂੰ, ਨਗਰ ਨਿਵਾਸੀਆਂ ਨੂੰ ਜੈ ਰਾਜਾ ਸਾਹਿਬ ਜੀ ਦੀ। ਧੰਨ ਧੰਨ ਇੱਕ ਸੌ ਅੱਠ ਸ਼੍ਰੀ ਨਾਭਕਾ ਰਾਜਾ ਸਾਹਿਬ ਦੇ ਦਰਬਾਰ ਦੀ ਹਾਜ਼ਰੀਆਂ ਭਰਦੇ ਹੋਏ ਮਹਾਰਾਜ ਪਾਤਸ਼ਾਹ ਇਹਨਾਂ ਦੀ ਨਵੀਂ ਇਮਾਰਤ ਦੀ ਉਸਾਰੀ ਸ਼ੁਰੂ ਕੀਤੀ ਆ। ਸਾਰੀ ਸੰਗਤ ਦੇ ਨਗਰ ਨਿਵਾਸੀ ਦੇ ਜਿੰਨੇ ਐਨ ਆਰ I ਵੀਰ ਆ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਇਮਾਰਤ ਤਿਆਰ ਕੀਤੀ ਜਾਂਦੀ ਆ। ਜਿੰਨੀ ਸਾਡੇ ਘੱਟ ਤੋਂ ਘੱਟ ਇਸ ਇਮਾਰਤ ਦੀ ਦਾ ਖਰਚਾ ਚਾਲੀ ਕੁ ਲੱਖ ਦੇ ਕਰੀਬ ਖਰਚਾ ਆਇਆ। ਬਾਕੀ ਸਾਰੀਆਂ ਸੰਗਤਾਂ ਦੇ ਹਿਸਾਬ ਨਾਲ ਜਿਹਨਾਂ ਸਾਰੇ ਐਨ ਆਰ I ਦੇ ਵੀਰਾਂ ਦੇ, ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਇਮਾਰਤ ਤਿਆਰ ਹੋਣੀ ਆ। ਤਕਰੀਬਨ ਡੇਢ ਕੁ ਸਾਲ, ਦੋ ਸਾਲ ਦੇ ਅੰਦਰ ਅੰਦਰ ਕੰਪਲੀਟ ਹੋ ਜਾਵੇਗੀ। ਬਾਕੀ ਹੋਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸਾਰੇ ਕੰਮ ਹੁੰਦੇ ਆ। ਇਹ ਅਸੀਂ ਤਕਰੀਬਨ ਹਰ ਸਾਲ ਇਹ ਬਰਸੀ ਮਨਾਈ ਜਾਂਦੀ ਆ ਅਕਤੂਬਰ ਮਹੀਨੇ ਦੀ ਸਤਾਈ, ਅਠਾਈ, ਉਨੱਤੀ ਤਰੀਕ ਨੂੰ। ਘੱਟੋ ਘੱਟ ਵੀ ਅਸੀਂ ਵੀਹ ਤੇਈਵੀਂ ਬਰਸੀ ਮਨਾ ਚੁੱਕੇ ਹਾਂ। ਤਾਂ ਹਰ ਸਾਲ ਦੇ ਨਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਕਾਰਜ ਹੁੰਦੇ ਆ। ਸਮੂਹ ਨਗਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਅਤੇ ਜਿਸ ਇਮਾਰਤ ਨੂੰ ਤਿਆਰ ਕਰਨ ਵਾਸਤੇ ਜੇ ਪਾਤਸ਼ਾਹ ਜਿਹਨੇ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ। ਵੀ ਆਪਣੀ ਆਪ ਸਾਰੇ ਸੰਗਤਾਂ ਨੂੰ ਫਿਰ ਬੇਨਤੀ ਕੀਤੀ ਜਾਂਦੀ ਹੈ ਸਾਰੇ ਨਗਰ ਵੱਲੋਂ ਵੀ ਜਿੰਨੇ ਵੱਧ ਤੋਂ ਵੱਧ ਸੇਵਾ ਪਾਓ, ਅਸੀਂ ਛੇਤੀ ਤੋਂ ਛੇਤੀ ਇਹਨੂੰ ਕੰਪਲੀਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।